ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਰਾਮਨਗਰ ਭੱਠਲ, ਨੇੜੇ ਬੁਢਲਾਡਾ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਮਾਨਸਾ। ਇੱਕ ਮੱਝ ਸੇਲ ਦੇ ਵਾਸਤੇ ਆ ਬਾਈ ਕੋਲ ਬੜੀ ਸੋਹਣੀ ਬਾਈ, ਤਾਜੀ ਸੂਈ ਹੋਈ, ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਹੁਣ ਗੱਲ ਕਰਦੇ ਹਾਂ ਬਾਈ ਮੱਝ ਦੇ ਬਾਰੇ ਚ। ਮੱਝ ਜਿਹੜੀ ਹੈਗੀ ਆ ਬਾਈ ਕਿਸਾਨ ਵੀਰ ਦੇ ਘਰ ਦੀ ਮੱਝ ਹੈਗੀ, ਤੇ ਘਰ ਦੀ ਮੱਝ ਆ ਦੇਖ ਸਕਦੇ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਹੈ ਜੀ। ਤੇ ਤੀਜਾ ਸੂਆ ਸੂਈ ਆ ਬਾਈ, ਸੋਲਾਂ ਦਿਨ ਅੱਜ ਸੂਈ ਨੂੰ ਹੋਏ ਨੇ। ਕੱਦ ਕਾਠ ਦੀ ਮੱਝ ਚੈੱਕ ਕਰ ਸਕਦੇ ਆ, ਚੰਗੀ ਆ ਬਾਈ। ਤੇ ਮਗਰ ਬਾਈ ਕੱਟਾ ਗਾ ਤਰਤਾਲੀ ਚੁਰੰਜਾ ਐਚ ਐਲ ਡੀ ਜੀ ਦਾ। ਬਾਕੀ ਆਪਣੇ ਸਾਹਮਣੇ ਆ ਬਾਈ, ਕੱਦ ਕਾਠ ਦੀ ਮੱਝ ਚੰਗੀ ਆ ਜੀ, ਠੰਡੀ ਸੀਲ ਪੂਰੀ ਹੈ ਕਿ ਮਰਜ਼ੀ ਬਾਈ ਥੱਲੇ ਚੋ ਸਕਦੇ ਆ ਜੀ। ਤੇ ਇਹਦੇ ਮਾਂ ਦੇ ਰਿਕਾਰਡ ਦੀ ਗੱਲ ਕਰੀਏ ਬਾਈ, ਤੇਈ ਲੀਟਰ ਬਾਈ ਇਹਦੇ ਮਾਂ ਦਾ ਰਿਕਾਰਡ ਸੀਗਾ। ਤੇ ਦੂਜੇ ਸੂਏ ਦਾ ਜਿਹੜਾ ਰਿਕਾਰਡ ਸੀ ਬਾਈ ਜੀ ਉੱਨੀ ਲੀਟਰ ਦਾ ਬਾਈ, ਦੂਜੇ ਸੂਏ ਦਾ ਰਿਕਾਰਡ ਸੀਗਾ ਉੱਨੀ ਲੀਟਰ ਸੱਤ ਸੌ ਗ੍ਰਾਮ ਦਾ। ਤੇ ਅਠਾਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ ਬਾਈ ਮੱਝ ਥੱਲੇ। ਬਾਕੀ ਆਪਾਂ ਦੇਖ ਸਕਦੇ ਹਾਂ ਬਾਈ, ਕੱਦ ਕਾਠ ਦੀ ਮੱਝ ਚੰਗੀ ਆ, ਮਗਰ ਕੱਟਾ ਬਾਈ ਇਹਦੇ, ਤੇ ਬੱਚਾ ਵੀ ਪੂਰਾ ਤੰਦਰੁਸਤ ਆ ਬਾਈ, ਮੱਝ ਵੀ ਪੂਰੀ ਤੰਦਰੁਸਤ ਆ ਜੀ। ਥਣ ਲੇਵੇ ਦੀ ਮੱਝ ਪੂਰੀ ਸਾਫ਼ ਆ ਜੀ, ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਤੇ ਰੇਟ ਦੀ ਗੱਲ ਕਰੀਏ ਬਾਈ, ਦੋ ਲੱਖ ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਬਾਈ ਮਾਣ ਤਾਨ ਕਰ ਦੂਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਰਾਮਨਗਰ ਭੱਠਲ, ਨੇੜੇ ਬੁਢਲਾਡਾ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਮਾਨਸਾ। ਬਾਕੀ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇ ਦਿਓ, ਤੁਸੀਂ ਬਾਈ ਨਾਲ ਸੰਪਰਕ ਕਰਕੇ ਮੱਝ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।